ਇਸ ਤੇ ਕੋਈ ਨਹੀਂ ਹਾਂ ਦੇਖ ਆਪਾਂ ਦੇਖਾਂ ਇਹੋ ਮੈਂ ਇਹਨਾਂ ਨੂੰ ਇਹ ਇਸ ਗੱਲ ਠੀਕ ਹੋ ਗਈ ਥੀ ਗਾਈਂ ਹਾਂਜੀ ਕਾਰਸਾ ਇੱਕ ਵਾਰੀ ਤਾਂ ਦੇ ਵੀ ਹਾਂ ਹਾਂਜੀ ਹਾਂ ਕਾਰ ਦੇ ਨੀ ਕੋਈ ਗੱਲ ਉਹਨਾਂ ਕਾਫੀ ਸਮਾਨ ਆਇਆ ਬੰਦਾ ਪਿੱਛਾ ਇੱਕ ਦੁਕਾਨੇ ਦਾ ਨਹੀਂ ਗਾ ਅੱਛਾ ਜੀ ਆਜੋ ਅੱਜ ਆਜੋ ਟੇਕਲਰ ਅੱਗੇ ਖੜੋ ਹੋ ਕੇ ਆ ਗਿਆ ਚੱਲ ਗਿਆ ਸੋਈ ਜੀ ਪ੍ਰੇਡਿਕਿੰਗ ਆ ਰਹੀ ਹੈ ਜਿੱਤੇ ਚਲੋ ਅੰਟੀ ਚਲੋ ਫੋਨ ਬਾਈ ਗੁਰੂ ਦੇਗੇ ਅਰਦਾਸ ਕਰਦੇ ਜੀ ਬਾਈ ਗੁਰੂ ਦੇ ਚਰਨਾਂ 'ਚ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਜੀ ਬਿਸਰਮਤ ਦੇ ਭਲੇ ਹੰਦ ਅਰਦਾਸ ਕਰਨ ਆਏ ਜੀ ਆਪਾਂ ਕਿਰਪਾ ਕਰੇ ਜੀ ਤੇ ਇਹ ਔਖੀ ਘੜੀ ਹੈ ਜੀ ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵਧਦੀ ਹੁੰਦੇ ਨੇ ਦੁੱਖ ਬਣਾਇਆ ਘਟਦੇ ਨੇ ਸੋ ਇਹ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ ਵਾਹਿਗੁਰੂ ਦੇ ਭਾਣੇ ਨੂੰ ਹੈ ਨਾ ਜੀ ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਐਨਜੀਓ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ ਉਹਨਾਂ ਕੋਲੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ ਕਿਉਂਕਿ ਇਸ ਵੇਲੇ ਲੋੜ ਹੈ ਜੀ ਵੱਡੀ ਗੱਲ ਹੌਸਲੇ ਦੀ ਲੋੜ ਹੈ ਹਨਾ ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ ਆਪਾਂ ਸਾਰੇ ਭੈਣ ਭਰਾਸ ਇੱਕਜੁੱਟ ਦੇ ਨਾਲ ਖੜੇ ਆ ਸਾਰੇ ਜਣੇ ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰ ਅੱਜ ਕੈਨੇਡਾ ਹੈਗਾ ਉਹਨੇ ਸਪੈਸ਼ਲ ਉਚੇ ਚ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰਾ ਆਵਾਂਗੇ ਅੱਜ ਵੀ ਇਹ ਸਾਰੇ ਜਿੰਨਾਂ ਦੇ ਸਾਥੋਂ ਤੇਲ ਫੁੱਲ ਯੋਗਦਾਨ ਪਾ ਹੋਇਆ ਚੋ ਸਾਰੇ ਜਾਣੇ ਅਸੀਂ ਪਾਉਣਾ ਹੈ ਭੈਣ ਭਰਾ ਇਕੱਠੇ ਹੋ ਕੇ ਸੀ ਤੇ ਅੱਗੇ ਵੀ ਨਾਲ ਖੜਾਂਗੇ ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘਟੂ ਘਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਮਾ ਦਸੌਂ ਦਾ ਆਪਾਂ ਹਮੇਸ਼ਾ ਕੱਢਦੇ ਆ ਆਂ ਤੇ ਜਿੱਥੇ-ਜਿੱਥੇ ਜ਼ਰੂਰਤ ਹੈ ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ ਉਹ ਨੰਬਰ ਵੀ ਦਵਾਂਗੇ ਉੱਥੇ ਜਾ ਕੇ ਕਿਸੇ ਨੂੰ ਵੀ ਬੋਰਡ ਦੀ ਜ਼ਰੂਰਤ ਹੈ ਮੋਟਰ ਬੋਰਡ ਯੂਜ਼ ਕਰ ਸਕਦਾ ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਨਜ਼ ਨਾਲ ਗੱਲ ਕੀਤੀ ਕਹੀ ਥਾ ਮੈਂ ਨਾ ਸਿੱਧਾ ਦੀ ਲੋੜ ਨਹੀਂ ਹੈਗੀ ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ ਮੱਛਰਦਾਨੀਆਂ ਦੀ ਲੋੜ ਹੈ ਆਟੋਮਾਊਸ ਦੀ ਲੋੜ ਹੈ ਜਿਹੜੀ-ਜਿਹੜੀ ਜ਼ਰੂਰਤ ਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਨੇ ਜਾਂ ਉਸ ਪਿੰਡ ਦੇ ਸਰਪੰਚ ਹੈ ਕਿ ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਸੌਖੀ ਘੜੀ ਦੇ ਵਿੱਚ ਜਿਹੜੇ ਜਿੱਤੇ ਜਿਹੜੇ ਹੰਡਾ ਰਹੇ ਨੇ ਇਸ ਸੰਦਭ ਨੂੰ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ ਜਦੋਂ ਪਾਣੀ ਉੱਤਰ ਜਾਣਾ ਜੀ ਉਦੋਂ ਥੋੜਾ ਜਿਹਾ ਔਖਾ ਹੋਣਾ ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗੇ ਰਹੀਏ ਤੇ ਜਿੰਨਾ ਡਾਕਟਰੀ ਸਹਿਤਾ ਹੋ ਸਕਦੀ ਹੈ ਡਾਕਟਰ ਜੀ ਟੀਮਾ ਬਣਾ ਕੇ ਆਪਾਂ ਆ ਸਕਦੇ ਆ ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਆ ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਤੇ ਬਾਬਾ ਚੜ੍ਹਦੀਆਂ ਕਲਾ ਚ ਰੱਖੇ ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀ ਕਲਾ ਲੱਗਦਾ ਨਹੀਂ ਪੰਜਾਬ ਨੇ ਪੂਰੀ ਇੱਕ ਜੁੱਟ ਹੋ ਕੇ ਜਿੰਨੇ ਨੌਜਵਾਨ ਸਾਰੇ ਮਤਲਬ ਸੱਜੀ ਵਾਲਦਾ ਸੰਦੇਸ ਸਾਨੂੰ ਉਹੀ ਕਹਿਣਾ ਉਹਨਾਂ ਸਾਨੂੰ ਕਿ ਕੁਝ ਨਹੀਂ ਚਾਹੀਦਾ ਹੁੰਦਾ ਜੀ ਸਾਡੇ ਸਾਡੇ ਚ ਜੋਸ਼ ਜਨੂਨ ਜਜ਼ਬਾ ਦੇ ਰੰਗ ਨੇ ਉਹਦਾ ਪਾਣਾ ਮਿੱਠਾ ਹੀ ਲੱਗਣਾ ਹਮੇਸ਼ਾ ਕੋਈ ਚੱਕਰੀ ਨਹੀਂ ਆਪਾਂ ਅਸੀਂ ਸਾਰੇ ਗਾਉਕੀਆਂ ਕੜੀਆਂ ਆਉਂਦੀਆਂ ਰੀਆਂ ਨੇ ਪੰਜਾਬ ਤੇ ਪੰਜਾਬ ਨੇ ਫਿਰ ਤਰ ਜਾਂਦਾ ਨਹੀਂ ਤਾਂ ਪੰਜਾਬ ਚ ਚੜਦਾ ਪੰਜਾਬ ਦੋਨੋਂ ਡੁੱਬਦੇ ਹੈਗੇ ਨੇ ਦੋਨਾਂ ਪਰ ਦੱਸ ਬਾਬਾ ਕਿਰਪਾ ਕਰੇ ਜੀ ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੇ ਕਲਚ ਰੱਖੇ ਲੈਂਦਾ ਪੰਜਾਬੀ ਸਾਡਾ ਚੜ੍ਹਦਾ ਪੰਜਾਬੀ ਸਾਡਾ ਜੀ ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ ਇਨਸਾਨੀਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਿਰਪੀ ਆਈ ਹੈ ਦੇ ਖਿਲਾਫ ਲੜੀਏ